ਮੈਨੂੰ ਪਤਾ ਕਿ ਬਹੁਤ ਸਾਰੇ ਲੋਕ ਨੇ ਇੱਥੇ ਜਿਹੜੇ ਸਾਰੇ ਮਸੀਹ ਨੇ। ਤੁਸੀਂ ਕਲਾਮ ਨੂੰ ਬਹੁਤ ਵਾਰ ਸੁਣਿਆ ਹੋਏਗਾ। hallelujah. ਪਰ ਅੱਜ ਕੁਝ ਅਲੱਗ ਆਪਾਂ ਬਣ ਕੇ ਜਾਣਾ, ਕੁਝ ਅਲੱਗ ਲੈ ਕੇ ਜਾਣਾ ਹੈ। ਸਾਰੇ ਬੋਲਾਂਗੇ hallelujah. ਦੇਖੋ, ਇੱਕ ਗੱਲ ਮੈਂ ਤੁਹਾਡਾ ਧਿਆਨ ਲਾਵਾਂਗਾ ਇੱਕ ਗੱਲ ਦੇ ਵੱਲ ਜਿਹੜੀ ਆਪਾਂ ਭੁੱਲ ਜਾਂਦੇ ਆ। ਬਹੁਤ ਸਾਰੇ ਮਸੀਹ ਨੇ ਜਿਹੜੇ ਭੁੱਲੇ ਹੋਏ ਨੇ ਜਾਂ ਜਾਣਕਾਰ ਨਹੀਂ ਇਸ ਗੱਲ ਦਾ। ਤੁਹਾਨੂੰ ਪਤਾ ਹੈ, ਪ੍ਰਭੂ ਨੇ ਇੱਕ ਬੜੀ ਤਗੜੀ ਗੱਲ ਕਹੀ ਨਿਕੋਦੇਮਸ ਨੂੰ। ਜਦੋਂ ਅਸੀਂ ਯੂਹੰਨਾ ਦੀ ਕਿਤਾਬ ਉਹਦਾ 3 ਅਧਿਆਇ ਦੀ 5 ਆਇਤ ਪੜ੍ਹਦੇ ਨਾ, ਉੱਥੇ ਲਿਖਿਆ ਹੈ, ਨਿਕੋਦੇਮਸ ਨੂੰ ਆਖਿਆ, ਤੈਨੂੰ ਫਿਰ ਤੋਂ ਦੁਬਾਰਾ ਕੀ ਲੈਣਾ ਪੈਣਾ? ਜਨਮ ਲੈਣਾ ਪੈਣਾ। hallelujah. ਕਿਸ ਤੋਂ ਜਨਮ ਲੈਣਾ ਪੈਣਾ ਹੈ? ਤੈਨੂੰ ਪਾਣੀ ਅਤੇ ਆਤਮਾ ਤੋਂ ਜਨਮ ਲੈਣਾ ਪੈਣਾ। ਕਿੰਨੇ ਜਣਿਆਂ ਨੇ ਇਸ ਕਲਾਮ ਨੂੰ ਸੁਣਿਆ? hallelujah. ਪਰ ਮੈਂ ਹੁਣ ਪੁੱਛਾਂਗਾ ਕਿ ਕਿੰਨਿਆਂ ਦਾ ਬਪਤਿਸਮਾ ਹੋਇਆ ਹੈ? ਸਾਰਿਆਂ ਦਾ ਹੋਇਆ ਬਪਤਿਸਮਾ? ਕਿਹੜਾ ਭਲਾ? ਪਾਣੀ ਦਾ ਬਪਤਿਸਮਾ ਹੋਇਆ ਸਾਰਿਆਂ ਦਾ? ਹੱਥ ਤਾਂਹ ਰੱਖਿਓ। ਪਾਣੀ ਦਾ ਬਪਤਿਸਮਾ ਹੋਇਆ? ਹੁਣ ਹੱਥ ਥੱਲੇ ਕਰਿਓ। ਕਿੰਦਾ ਕਿੰਦਾ ਅੱਗ ਦਾ ਬਪਤਿਸਮਾ ਹੋਇਆ? hallelujah. ਅੱਗ ਦਾ ਬਪਤਿਸਮਾ ਕਿੰਦਾ ਹੋਇਆ? ਤੁਹਾਨੂੰ ਪਤਾ ਹੈ ਇਸ ਕੀ ਗੱਲ ਉਹਦੇ ਨਾਲ ਕਹਿੰਦਾ, ਜਿੰਨਾ ਚਿਰ ਪਾਣੀ ਅਤੇ ਆਤਮਾ ਤੋਂ ਜੇ ਕੋਈ ਨਹੀਂ ਜੰਮਦਾ ਨਾ, ਉਸ ਪਰਮੇਸ਼ਰ ਦੇ ਰਾਜ ਵਿੱਚ ਵੜ ਸਕਦਾ ਨਹੀਂ। ਕੀ ਤੁਹਾਨੂੰ ਲੱਗਦਾ ਹੈ ਕਿ ਤੁਸੀਂ ਪਾਣੀ ਦਾ ਬਪਤਿਸਮਾ ਲੈ ਕੇ ਸਵਰਗ ਦੇ ਰਾਜ ਵਿੱਚ ਵੜ ਜਾਓਗੇ? hallelujah. ਬਹੁਤੇ ਨੇ ਜਿਨ੍ਹਾਂ ਨੇ ਪਾਣੀ ਦਾ ਬਪਤਿਸਮਾ ਦਿੱਤਾ। ਅਸੀਂ ਪਾਣੀ ਦਾ ਬਪਤਿਸਮਾ ਦਿੰਨੇ ਆ, ਮਨ ਫਿਰਾਵ ਦਾ ਬਪਤਿਸਮਾ ਦਿੰਨੇ ਆ, ਪਰ ਬਹੁਤ ਸਾਰੇ ਲੋਕ ਨੇ ਪਾਣੀ ਦਾ ਬਪਤਿਸਮਾ ਲੈ ਕੇ ਫੇਰ ਵੀ ਪਾਪ ਦੇ ਵਿੱਚ ਡਿੱਗ ਜਾਂਦੇ ਨੇ। hallelujah. ਪਾਪ ਦੇ ਵਿੱਚ ਹੀ ਹੁੰਦੇ ਨੇ, ਗੁਨਾਹ ਉਹਨਾਂ ਤੋਂ ਪਿੱਛੇ ਨਹੀਂ ਹੁੰਦਾ। ਤੁਹਾਨੂੰ ਪਤਾ ਹੈ, ਜਿਹੜੇ ਪਰਮੇਸ਼ਰ ਦੇ ਨਾਲ, ਪਰਮੇਸ਼ਰ ਦੇ ਚੇਲੇ ਸੀਗੇ, Yeshu masih ਦੇ ਚੇਲੇ ਸੀਗੇ, ਉਹ Yeshu masih ਦੇ ਨਾਲ ਨਾਲ ਰਹਿੰਦੇ ਸੀ, ਫਿਰ ਵੀ ਉਹਨਾਂ ਦੇ ਜੀਵਨਾਂ ਦੇ ਵਿੱਚ ਬਹੁਤ ਕਮੀਆਂ ਸੀ। ਉਹਨਾਂ ਦਾ ਆਤਮਿਕ ਡਿੱਗਣ ਹੋ ਗਿਆ। ਉਹਨਾਂ ਨੇ Yeshu masih ਦਾ ਇਨਕਾਰ ਵੀ ਕਰ ਦਿੱਤਾ। ਕਈਆਂ ਨੇ ਤੇ ਕੀ ਹੈ, ਕਹਿਤਾ ਕਿ ਇਹ ਅਸੀਂ ਇਸ ਨੂੰ ਜਾਣਦੇ ਹੀ ਨਹੀਂ। ਸਾਰੇ ਬੋਲਾਂਗੇ hallelujah. ਹੱਥ ਚੁੱਕ ਕੇ ਬੋਲਾਂਗੇ hallelujah. ਪਰ ਜਦੋਂ ਉਹਨਾਂ ਦਾ ਪਵਿੱਤਰ ਆਤਮਾ ਦਾ ਬਪਤਿਸਮਾ ਹੋਇਆ, ਜਦੋਂ ਖੁਦਾ ਦਾ ਰੂਹ ਪਾਕ ਉਹਨਾਂ ਦੇ ਉੱਤੇ ਉਤਰਿਆ, hallelujah, ਫਿਰ ਉਹ ਖੁਦਾ ਦੇ ਕੰਮ ਦੇ ਲਈ ਕੀ ਹੋ ਗਏ? ਖੜੇ ਹੋ ਗਏ। ਉਹੀ ਜਿਹੜਾ ਪਤਰਸ ਸੀਗਾ, ਜਿਹਨੇ Yeshu masih ਦਾ ਤਿੰਨ ਵਾਰ ਇਨਕਾਰ ਕੀਤਾ ਸੀਗਾ, ਡਰ ਸੀਗਾ ਉਹਦੇ ਅੰਦਰ, ਪਰ ਜਦੋਂ ਖੁਦਾ ਦਾ ਰੂਹ ਪਾਕ ਉਹਦੇ ਤੇ ਉਤਰਿਆ, ਡਰ ਖਤਮ ਹੋ ਗਿਆ। ਫਿਰ ਉਹਨਾਂ ਹੀ ਲੋਕਾਂ ਦੇ ਵਿੱਚੋਂ ਖੜੇ ਹੋ ਕੇ 3000 ਲੋਕਾਂ ਨੂੰ ਪ੍ਰਚਾਰ ਉਸਨੇ ਸੁਣਾਇਆ। hallelujah. ਬਹੁਤ ਸਾਰੇ ਲੋਕ ਸੀਗੇ, 3000 ਲੋਕਾਂ ਨੇ ਕੀ ਹੈ, ਪ੍ਰਭੂ Yeshu masih ਨੂੰ ਕੀ ਕੀਤਾ? ਕਬੂਲ ਕੀਤਾ। ਕਦ ਹੋਇਆ? ਜਦੋਂ ਖੁਦਾ ਦਾ ਆਤਮਾ ਉਹਨਾਂ ਉੱਤੇ ਉਤਰਿਆ। ਸਾਰੇ ਬੋਲਾਂਗੇ hallelujah. ਹੱਥ ਚੁੱਕ ਕੇ ਬੋਲਾਂਗੇ hallelujah. ਇਹ ਨਹੀਂ ਹੈ ਕਿ ਅਸੀਂ ਪਾਣੀ ਦਾ ਬਪਤਿਸਮਾ ਲੈ ਲਿਆ, ਹੁਣ ਅਸੀਂ ਕੀ ਹੈ, ਬੰਦਗੀ ਤੇ ਆ ਜਾਂਦੇ ਆ।
ਗੀਤ ਸੁਣ ਲੈਂਦੇ ਆ, ਵਚਨ ਸੁਣ ਲੈਂਦੇ ਆ, ਪਾਦਰੀ ਸਾਹਿਬ ਨੂੰ ਕਹਿ ਦਿੰਦੇ ਦੁਆ ਕਰ ਦਿਓ ਹੁਣ ਸਾਡੇ ਤੇ, ਤੇ ਘਰਾਂ ਨੂੰ ਚੱਲ ਜਾਂਦੇ ਆ। ਤੇ ਬਾਅਦ ਵਿੱਚ ਕੋਈ ਆਤਮਿਕ ਲਾਈਫ ਨਹੀਂ ਹੁੰਦੀ ਸਾਡੀ। ਸਹੀ ਹੈ ਨਾ? hallelujah. ਜ਼ੋਰ ਨਾਲ ਬੋਲਾਂਗੇ hallelujah. ਦੇਖੋ, ਚੁਣਿਆ ਤੇ ਖੁਦਾ ਨੇ ਅਬਰਾਹਾਮ ਨੂੰ ਵੀ ਸੀਗਾ। ਅਬਰਾਹਾਮ ਨੂੰ ਆਖਿਆ, ਨਿਕਲ ਤੁਰ, ਮੈਂ ਤੇਰਾ ਵੱਡਾ ਨਾਮ ਕਰਾਂਗਾ। ਸੁਣਿਆ ਨਾ ਇਹ ਵਚਨ ਨੂੰ ਸੁਣਿਆ? ਉਤਪਤੀ 12 ਅਧਿਆਇ। hallelujah. ਜੇ ਖੁਦਾ ਨੇ ਉਸ ਨੂੰ ਘਰੋਂ ਬੁਲਾ ਲਿਆ ਸੀਗਾ ਤਾਂ ਉਹ ਆਵਾਜ਼ ਸੁਣ ਕੇ ਤੁਰ ਤਾਂ ਪਿਆ, ਪਰ ਉਹਦੇ ਘਰ ਵਿੱਚ ਇੱਕ ਘਾਟ ਸੀਗੀ, ਉਹਦੇ ਘਰ ਵਿੱਚ ਕੋਈ ਬੱਚਾ ਨਹੀਂ ਸੀਗਾ। ਧਿਆਨ ਨਾਲ ਸੁਣਿਓ ਇਸ ਗੱਲ ਨੂੰ। hallelujah. ਪਰਮੇਸ਼ਰ ਨੇ ਉਹਦੇ ਨਾਲ ਵਾਅਦਾ ਕਰ ਲਿਆ ਸੀ, ਤੈਨੂੰ ਮੈਂ ਬਰਕਤਾਂ ਤੇ ਬਰਕਤਾਂ ਦੇਵਾਂਗਾ। hallelujah. ਤੇਰਾ ਨਾਮ ਵੱਡਾ ਕਰਾਂਗਾ, ਤੈਨੂੰ ਵੱਡੀ ਕੌਮ ਬਣਾਵਾਂਗਾ। hallelujah. ਤੇ ਉਹ ਸੁਣ ਕੇ ਵਚਨ ਇਸ ਗੱਲ ਨੂੰ ਤੁਰ ਪਿਆ, ਤੁਰ ਪਿਆ ਤੇ ਉਹਦੇ ਘਰ ਵਿੱਚ ਪੁੱਤਰ ਨਹੀਂ ਸੀਗਾ ਤੇ ਉਹਨੂੰ 24 ਸਾਲ ਲੱਗ ਗਏ। ਕਿੰਨੇ ਸਾਲ ਲੱਗ ਗਏ ਆ? 24 ਸਾਲ ਹੋ ਗਏ। hallelujah. ਤੇ ਉਹਨੂੰ ਬਰਕਤ ਨਹੀਂ ਮਿਲੀ ਜਿਹੜੀ ਖੁਦਾ ਚਾਹੁੰਦਾ ਸੀ। ਇੱਕ ਉਹਨੇ ਆਪਣੀ ਮਰਜ਼ੀ ਦੇ ਨਾਲ ਇੱਕ ਵਿਆਹ ਕਰਕੇ ਉਹਦੀ ਘਰ ਵਾਲੀ ਨੇ ਆਖਿਆ, ਲੱਗਦਾ ਆਪਣੇ ਘਰ ਵਿੱਚ ਪੁੱਤਰ ਨਹੀਂ ਹੋਣਾ, ਕੋਈ ਬੱਚਾ ਨਹੀਂ ਹੋਣਾ, ਤੂੰ ਐਂ ਕਰ, ਮੇਰੀ ਗੋਲੀ ਲੈ ਹਾਜ਼ਰਾ, ਇਹਦੇ ਨਾਲ ਵਿਆਹ ਕਰ ਲਾ, ਹਨਾ। ਉਹਨੇ ਵਿਆਹ ਕਰ ਲਿਆ ਤੇ ਕੌਣ ਪੈਦਾ ਹੋ ਗਿਆ? ਇਸਮਾਈਲ ਪੈਦਾ ਹੋ ਗਿਆ। hallelujah. ਜਦੋਂ 86 ਸਾਲਾਂ ਦਾ ਸੀ ਉਦੋਂ ਇਸਮਾਈਲ ਪੈਦਾ ਹੋਇਆ। ਜਦੋਂ 99 ਸਾਲਾਂ ਦਾ ਹੋਇਆ, 17 ਚੈਪਟਰ ਦੇ ਵਿੱਚ ਆਪਾਂ ਪੜ੍ਹਦੇ ਹਾਂ ਇਸ ਗੱਲ ਨੂੰ। ਪਰਮੇਸ਼ਰ ਨੇ ਆਖਿਆ, ਇਸ ਆਇਤ ਨੂੰ ਪੜ੍ਹਿਓ, ਉਤਪਤੀ ਉਹਦਾ 17 ਅਧਿਆਏ ਉਹਦੀ ਪਹਿਲੀ ਆਇਤ ਪੜ੍ਹਿਓ। ਲਾਸਟ ਆਇਤ ਮੈਂ ਪੜ੍ਹਾਉਣੀ, ਉਸ ਤੋਂ ਬਾਅਦ ਆਪਾਂ ਖੁਦਾ ਦੀ ਅਗਲਾ ਸਮਾਂ ਅਸੀਂ ਖੁਦਾ ਦੇ ਦਾਸਾਂ ਨੂੰ ਦੇਵਾਂਗੇ।
ਜਦ ਅਬਰਾਹਮ 99 ਵਰ੍ਹਿਆਂ ਦਾ ਹੋਇਆ।
ਕਿੰਨੇ ਵਰਿਆਂ ਦਾ ਹੋਇਆ? ਕਿੰਨਿਆਂ ਨੇ ਸੁਣਿਆ? ਕਿੰਨੇ ਵਰਿਆਂ ਦਾ ਹੋਇਆ? 99 ਵਰਿਆਂ ਦਾ ਹੋਇਆ। ਮਤਲਬ ਕਿ 75 ਸਾਲ ਦੀ ਉਮਰ 'ਚ ਖੁਦਾ ਨੇ ਉਹਨੂੰ ਬੁਲਾਇਆ ਸੀਗਾ ਤੇ 24 ਸਾਲ ਬੀਤ ਗਏ, ਹੁਣ 99 ਸਾਲਾਂ ਦਾ ਹੋ ਗਿਆ। ਅੱਗੇ।
ਤਦ ਯਹੋਵਾ ਨੇ ਅਬਰਾਹਮ ਨੂੰ ਦਰਸ਼ਨ ਦਿੱਤਾ ਅਤੇ ਉਸ ਨੂੰ ਆਖਿਆ, ਮੈਂ ਸਰਬ ਸ਼ਕਤੀਮਾਨ ਪਰਮੇਸ਼ਵਰ ਹਾਂ।
ਹਾਂਜੀ। ਮੈਂ ਸਰਵ ਸ਼ਕਤੀਮਾਨ ਪਰਮੇਸ਼ਰ ਹਾਂ, ਦਰਸ਼ਨ ਦੇ ਕੇ ਆਖਿਆ। ਅੱਗੇ।
ਤੂੰ ਮੇਰੇ ਸਨਮੁਖ ਚੱਲ ਅਰ ਸੰਪੂਰਨ ਹੋ।
hallelujah. ਤੂੰ ਮੇਰੇ ਸਨਮੁਖ ਚੱਲ ਤੇ ਕੀ ਹੋ ਜਾ? ਸੰਪੂਰਨ ਹੋ ਜਾ। ਇਹਦਾ ਕੀ ਮਤਲਬ ਹੈ? 24 ਸਾਲ ਹੋ ਗਏ, ਉਹ ਹਾਲੇ ਪਰਮੇਸ਼ਰ ਦੇ ਸਨਮੁਖ ਹੁੰਦਾ ਚਾਲ ਚੱਲਣ ਸਹੀ ਨਹੀਂ, ਨਾ ਹੀ ਉਹ ਸੰਪੂਰਨ ਹੈ। ਸਮਝ ਆਈ ਕਿਸੇ ਨੂੰ? hallelujah. 24 ਸਾਲ ਚੱਲਣ ਦੇ ਆਏ ਹੋਏ ਖੁਦਾ ਦੇ ਨਾਲ ਨਾਲ, ਪਰ ਸੰਪੂਰਨ ਨਹੀਂ। ਪਰਮੇਸ਼ਰ ਨੇ ਆਖਿਆ ਮੇਰੇ ਸਨਮੁਖ ਚੱਲ ਤੇ ਕੀ ਹੋ ਜਾ? ਸੰਪੂਰਨ। ਹੁਣ ਤੁਸੀਂ ਕਹੋਗੇ ਕਿ ਇਹ ਕਿਵੇਂ ਦੀ ਗੱਲ ਹੋਈ ਕਿ ਅਬਰਾਹਮ ਸੰਪੂਰਨ ਕਿਉਂ ਨਹੀਂ ਸੀ? hallelujah. ਜ਼ੋਰ ਨਾਲ ਬੋਲਾਂਗੇ hallelujah. ਕੌਣ ਕੌਣ ਮੇਰੇ ਨਾਲ ਹੈ ਹਾਲੇ ਵਚਨ ਦੇ ਵਿੱਚ? ਨਾਲ ਹੈ ਨਾ?
ਦੇਖੋ, ਹੁਣ ਤੁਸੀਂ ਸਮਝੋਗੇ ਸਾਰੀ ਗੱਲ ਕਿ ਅਬਰਾਹਾਮ ਸੰਪੂਰਨ ਕਿਉਂ ਨਹੀਂ ਸੀ। ਕੌਣ ਕੌਣ ਜਾਣਨਾ ਚਾਹੁੰਦਾ ਇਸ ਗੱਲ ਨੂੰ? ਸਾਰੇ ਜਾਣਨਾ ਚਾਹੁੰਦੇ। hallelujah. ਦੇਖੋ, ਤੁਹਾਨੂੰ ਪਤਾ ਹੈ ਅਬਰਾਹਾਮ ਨੇ ਆਖਿਆ ਕਿ ਪਰਮੇਸ਼ਰ, ਆ ਜਿਹੜੀ ਜਾਇਦਾਦ ਤੂੰ ਮੈਨੂੰ ਦੇ ਦਿੱਤੀ ਆ, ਬਹੁਤ ਜਾਇਦਾਦ ਹੋ ਗਈ ਸੀ ਉਹਦੇ ਕੋਲ, ਸਹੀ ਹੈ ਨਾ? ਬਹੁਤ ਕੁਝ ਹੋ ਗਿਆ, ਉਹਦੇ ਨੌਕਰ ਚਾਕਰ ਹੋ ਗਏ ਸੀ। ਇੱਕ ਉਹਦਾ ਮੁਖੀਆ ਨੌਕਰ ਸੀਗਾ। ਉਹਨੇ ਆਖਿਆ ਕਿ ਹੁਣ ਮੇਰਾ ਨੌਕਰ ਮੇਰੀ ਜਾਇਦਾਦ ਦਾ ਮਾਲਕ ਹੋਏਗਾ। hallelujah. ਕੀ ਹੁਣ ਮੇਰਾ ਨੌਕਰ ਮੇਰੀ ਜਾਇਦਾਦ ਦਾ ਕੀ ਹੋਏਗਾ? ਇਸ ਦਾ ਕੀ ਮਤਲਬ ਭਲਾ? ਦੱਸੋ ਭਲਾ। ਉਹਦਾ ਧਿਆਨ ਕਿੱਧਰ ਸੀਗਾ? ਹਾਂਜੀ, ਉਹਦਾ ਧਿਆਨ ਦੁਨੀਆ ਦੀ ਪ੍ਰਾਪਰਟੀ ਵੱਲ ਸੀ। ਸਮਝ ਆ ਰਹੀ ਹੈ? hallelujah. ਕਿਸ ਚੀਜ਼ ਨੂੰ ਦੇਖਦਾ ਪਿਆ ਸੀਗਾ? ਜਿਹੜਾ ਸੰਸਾਰ ਤੇ ਸੀਗਾ, ਜਾਇਦਾਦ ਜੋ ਉਹਦੇ ਕੋਲ ਸੀ ਉਸ ਨੂੰ ਦੇਖਦਾ ਪਿਆ ਸੀ। hallelujah. ਸਮਝ ਆਈ ਕਿਸੇ ਨੂੰ? hallelujah. ਇਸ ਕਰਕੇ ਉਹ ਸੰਪੂਰਨ ਹੈ। ਪਰਮੇਸ਼ਰ ਤੇ ਉਹਨੂੰ ਕੋਈ ਹੋਰ ਬਰਕਤ ਦੀ ਗੱਲ ਕਰ ਰਿਹਾ। hallelujah. ਪਰਮੇਸ਼ਰ ਉਸ ਨੂੰ ਕਹਿ ਰਿਹਾ ਹੈ ਕਿ ਮੈਂ ਤੇਰੀ ਅੰਸ਼ ਤਾਰਿਆਂ ਵਰਗੀ ਕਰਾਂਗਾ, ਪਰ ਉਹਦੀਆਂ ਅੱਖਾਂ ਕਿੱਥੇ ਨੇ? ਧਰਤੀ ਦੇ ਉੱਤੇ। ਉਹ ਜਾਇਦਾਦ ਦੇਖਦਾ ਪਿਆ ਸੀ ਜਿਹੜੀ ਨਾਸ਼ ਹੋ ਜਾਣੀ। hallelujah. ਉਹਦੇ ਬਾਰੇ ਸੋਚਦਾ ਪਿਆ ਸੀ ਕਿ ਇਹਦਾ ਹੁਣ ਮਾਲਕ ਕੌਣ ਬਣੇਗਾ? ਕਿ ਮੇਰਾ ਨੌਕਰ ਬਣੇਗਾ? ਸਾਰੇ ਬੋਲਾਂਗੇ hallelujah. ਪਰਮੇਸ਼ਰ ਕਹਿੰਦਾ ਨਹੀਂ ਨਹੀਂ, ਤੂੰ ਹਾਲੇ ਸੰਪੂਰਨ ਆਪਣੀ ਚਾਲ ਚੱਲਣ ਸੁਧਾਰ। hallelujah. ਫਿਰ ਅੱਗੇ ਜਾ ਕੇ ਖੁਦਾ ਨੇ ਉਹਨੂੰ ਕੀ ਹੈ, ਬਰਕਤ ਦਿੱਤੀ। ਅਗਲੀ ਆਇਤ 'ਚ ਲਿਖਿਆ ਹੈ, ਉਹ ਮੂਧਰੇ ਮੂੰਹ ਖੁਦਾ ਦੇ ਅੱਗੇ ਡਿੱਗ ਗਿਆ। ਉਹਨੇ ਕਬੂਲ ਕੀਤਾ ਕਿ ਖੁਦਾ ਸੱਚਮੁੱਚ ਕਿ ਮੈਂ ਸੰਪੂਰਨ ਨਹੀਂ ਆ, ਮੈਂ ਆਪਣੀ ਗਲਤੀ ਨੂੰ ਕੀ ਹੈ ਸੁਧਾਰਦਾ ਹੈ। ਮੈਂ ਤੁਹਾਨੂੰ ਦੱਸਦਾ, ਖੁਦਾ ਉਸ ਨੂੰ ਪੀੜ੍ਹੀਓਂ ਪੀੜ੍ਹੀ ਬਰਕਤ ਦੇਣ ਵਾਲਾ ਸੀ। ਉਹ ਬਰਕਤ ਦੇਣ ਵਾਲਾ ਸੀ ਜਿਹੜੀ ਕਦੀ ਵੀ ਖਤਮ ਹੋਣੀ। ਤੁਹਾਡੀ ਆਵਾਜ਼ ਨਹੀਂ ਆਈ। hallelujah. ਸੰਦੀਪਕ ਕਾਲ ਦੀ ਬਰਕਤ ਦੇਣਾ ਚਾਹੁੰਦਾ ਖੁਦਾ, ਜਿਹੜੀ ਕਦੀ ਵੀ ਖਤਮ ਹੋਣੀ। ਕਹਿੰਦਾ ਤੇਰੀ ਪੀੜ੍ਹੀ ਮੈਂ ਤਾਰਿਆਂ ਵਰਗੀ ਕਰ ਦਾਂਗਾ, ਜਿੰਨੇ ਤਾਰੇ ਆ ਨਾ ਓਨੀ ਕਰ ਦਾਂਗਾ ਮੈਂ, ਜਿੰਨੀ ਰੇਤ ਦੇ ਕਿਣਕਣੇ ਆ ਨਾ ਓਨੀ ਤੇਰੀ ਮੈਂ ਕੀ ਕਰ ਦਾਂਗਾ, ਅੰਸ਼। ਤੇ ਅੱਜ ਸਾਨੂੰ ਵੀ ਜਿਹੜੇ ਖੁਦਾ ਦੇ ਵਿੱਚ ਵਿਸ਼ਵਾਸ ਲੈ ਕੇ ਆਉਂਦੇ ਆ, ਉਹਨਾਂ ਨੂੰ ਕੀ ਆਖਿਆ ਜਾਂਦਾ ਭਲਾ? ਅਬਰਾਹਾਮ ਦੀ ਅੰਸ਼ ਆਖਿਆ ਜਾਂਦਾ। ਸਾਰੇ ਬੋਲਾਂਗੇ hallelujah. ਹੱਥ ਚੁੱਕ ਕੇ ਬੋਲਾਂਗੇ hallelujah. ਉਹ ਤਾਂ ਉਹ ਬਰਕਤ ਦੇਖਦਾ ਪਿਆ ਸੀ ਜਿਹੜੀ ਖਤਮ ਹੋ ਜਾਣੀ, ਪਰ ਪਰਮੇਸ਼ਰ ਕਿਹੜੀ ਬਰਕਤ ਦੇਣਾ ਚਾਹੁੰਦਾ ਸੀ?
hallelujah.
ਜਿਹੜੀ ਕਦੀ ਵੀ ਖਤਮ ਹੋਣੀ ਨਹੀਂ, ਸਦਾ ਹੀ ਉਹਦੇ ਕੋਲ ਰਹਿਣੀ ਹੈ। hallelujah. ਤੁਸੀਂ ਕਿਹੜੀ ਬਰਕਤ ਲੈਣਾ ਚਾਹੁੰਦੇ ਹੋ?
hallelujah.
ਉਹ ਬਰਕਤ ਲੈਣਾ ਚਾਹੁੰਦੇ ਹੋ ਜਿਹੜੀ ਅੱਜ ਹੈਗੀ ਹੈ, ਕੱਲ ਹੋਣੀ ਨਹੀਂ? ਸਾਰੇ ਬੋਲਾਂਗੇ hallelujah. ਜਦੋਂ ਉਹਦੀਆਂ ਆਤਮਿਕ ਅੱਖਾਂ ਖੁੱਲੀਆਂ, ਫਿਰ ਖੁਦਾ ਨੇ ਫਿਰ ਦੁਬਾਰਾ ਉਸ ਨੂੰ ਕੀ ਆਖਿਆ?
Hallelujah.
ਤੈਨੂੰ ਮੈਂ ਕੀ ਹੈ ਵਧਾਵਾਂਗਾ। hallelujah. ਤੇਰੀ ਅੰਸ਼ ਨੂੰ ਕੀ ਹੈ ਵਧਾਵਾਂਗਾ। ਸਾਰੇ ਬੋਲਾਂਗੇ hallelujah. ਹੱਥ ਚੁੱਕ ਕੇ ਬੋਲਾਂਗੇ hallelujah. ਜ਼ੋਰ ਨਾਲ ਬੋਲਾਂਗੇ hallelujah.
hallelujah.
ਉਹੀ ਬਰਕਤ ਖੁਦਾ ਸਾਨੂੰ ਦਿੰਦਾ ਏ, ਦਿੱਤੀ ਹੈ ਉਸਨੇ ਬਰਕਤ। ਉਹ ਕਹਿੰਦਾ ਜਿੰਨਿਆਂ ਨੇ ਉਸ ਨੂੰ ਕਬੂਲ ਕੀਤਾ ਉਹ ਨਾਸ਼ ਨਹੀਂ ਹੋਣਗੇ, ਸਦੀਪਕ ਜੀਵਨ ਪਾਉਣ। ਆਪਾਂ ਨੂੰ ਸਦੀਪਕ ਕਾਲ ਦੀ ਬਰਕਤ ਚਾਹੀਦੀ ਹੈ। hallelujah. ਇਹ ਜਿਹੜੀਆਂ ਛੋਟੀਆਂ ਮੋਟੀਆਂ ਬਰਕਤਾਂ ਸਾਨੂੰ ਚਾਹੀਦੀਆਂ। ਕਿੰਨੇ ਜਣੇ ਚਾਹੁੰਦੇ ਆ ਕਿ ਤੁਹਾਡੀ ਅੰਸ਼ ਜਿਹੜੀ ਅੱਗੇ ਆਵੇ ਉਹ ਬਰਕਤ ਵਾਲੀ ਹੋਵੇ? hallelujah. ਜ਼ੋਰ ਨਾਲ ਬੋਲਾਂਗੇ hallelujah.
hallelujah.
ਕੌਣ ਕੌਣ ਹੈ ਜਿਹੜਾ ਬਰਕਤਾਂ ਤੇ ਬਰਕਤਾਂ ਪਾਉਣਾ ਚਾਹੁੰਦਾ ਹੈ? ਸਾਰੇ ਹੀ ਹੈ। hallelujah. ਕਈ ਹੱਥ ਨਹੀਂ ਖੜੇ ਕਰਨ ਦੇ, ਕਿਉਂਕਿ ਦੇਖੋ ਮੈਂ ਤੁਹਾਨੂੰ ਇਹ ਨਹੀਂ ਹੈ ਕਿ ਅਸੀਂ ਹੱਥ ਰੱਖ ਦਈਏ ਵੀ ਜਾ ਤੂੰ ਬਲੈਸ ਹੋ ਜਾਏ। hallelujah. ਇਹ ਬਰਕਤ ਨਹੀਂ ਚਾਹੀਦੀ। ਆਪਾਂ ਕਲਾਮ ਦੇ ਵਿੱਚ ਕਲਾਮ ਕੀ ਸਾਨੂੰ ਸਮਝਾਉਂਦਾ ਹੈ, ਉਹ ਬਰਕਤ ਆਪਾਂ ਲੈਣੀ ਹੈ। hallelujah. ਖੁਦਾ ਨੇ ਉਸ ਨੂੰ ਜਦੋਂ ਅੰਸ਼ ਦਿੱਤੀ, ਇਸਾਕ ਦਿੱਤਾ, ਜਦੋਂ ਉਸ ਨੂੰ ਉਹ ਥੋੜਾ ਵੱਡਾ ਆਇਆ, ਫਿਰ ਖੁਦਾ ਨੇ ਵਾਪਸ ਵੀ ਮੰਗਿਆ ਉਹਨੂੰ। ਤੁਹਾਨੂੰ ਪਤਾ ਹੈ? hallelujah. ਪਰਮੇਸ਼ਰ ਨੇ ਆਖਿਆ ਇਹ ਜਿਹੜਾ ਬੱਚਾ ਹੈ ਜਿਹੜਾ ਤੈਨੂੰ ਮੈਂ ਦਿੱਤਾ ਹੈ, ਹੁਣ ਤੂੰ ਕੀ ਹੈ, ਇਸ ਨੂੰ ਮੈਨੂੰ ਦੇ ਦੇ, ਇਸ ਨੂੰ ਕੁਰਬਾਨ ਕਰ ਦੇ। ਜੇ ਤੇ ਉਹਦੀਆਂ ਦੁਨੀਆਦਾਰੀ ਵਾਲੀਆਂ ਅੱਖਾਂ ਹੁੰਦੀਆਂ, ਜਿਵੇਂ ਆਪਾਂ ਪਹਿਲਾਂ ਸਮਝਿਆ, ਫਿਰ ਉਹਨੇ ਕਹਿਣਾ ਸੀ ਨਾ। hallelujah. ਪਰ ਜਦੋਂ ਅਸੀਂ 22 ਅਧਿਆਇ ਦੇ ਵਿੱਚ ਪੜ੍ਹਦੇ ਹਾਂ, ਉਹਨੇ ਬਿਨਾਂ ਸੋਚੇ ਸਮਝੇ ਤੁਰ ਪਿਆ। hallelujah. ਆਪਣੇ ਪੁੱਤਰ ਨੂੰ ਲਿਆ, ਦੋ ਨੌਕਰਾਂ ਨੂੰ ਲਿਆ, ਇੱਕ ਗਧੇ ਨੂੰ ਲਿਆ, ਨਾਲ ਲੱਕੜਾਂ ਲਈਆਂ, ਅੱਗ ਲਈ ਤੇ ਮੋਰੀਆਂ ਨੂੰ ਚੱਲ ਪਿਆ। hallelujah. ਉੱਥੇ ਇੱਕ ਪਹਾੜ ਤੇ ਜਾ ਕੇ ਉਸਨੇ ਕੁਰਬਾਨੀ ਦੇਣੀ ਸੀ ਉਸਦੀ। 3 ਦਿਨ ਦਾ ਪੈਂਡਾ ਉਹਨੇ ਤੈਅ ਕੀਤਾ। ਸਾਰੇ ਬੋਲਾਂਗੇ hallelujah. ਤੇ ਕਿੱਥੇ ਚੜ੍ਹ ਗਿਆ? ਪਹਾੜ ਤੇ ਚੜ੍ਹ ਗਿਆ। ਉਹਨੇ ਆਪਣੇ ਨੌਕਰਾਂ ਨੂੰ ਕਿਹਾ ਤੁਸੀਂ ਪਿੱਛੇ ਰਹੋ। ਆਪਣੇ ਬੱਚੇ ਇਸਾਕ ਨੂੰ ਨਾਲ ਲਿਆ, ਲੱਕੜੀਆਂ ਲਈਆਂ, ਅੱਗ ਲਈ ਤੇ ਪਹਾੜ ਨੂੰ ਚੜ੍ਹਿਆ ਜਾਂਦਾ ਹੈ। ਤੇ ਉਹਦਾ ਪੁੱਤਰ ਪੁੱਛਦਾ ਹੈ, ਪਿਤਾ ਆਪਣੇ ਕੋਲ ਲੱਕੜੀਆਂ ਵੀ ਹੈ, ਅੱਗ ਵੀ ਹੈ, ਬਲੀ ਕਿੱਥੇ ਹੈ, ਹੋਮ ਬਲੀ ਕਿੱਥੇ ਹੈ ਜਿਹੜੀ ਆਪਾਂ ਚੜਾਉਣੀ ਹੈ? ਉਹ ਕੀ ਆਖਦਾ ਹੈ ਕਿ ਖੁਦਾ ਆਪ ਮੁਹੱਈਆ ਕਰੇਗਾ। ਸਾਰੇ ਬੋਲਾਂਗੇ hallelujah. ਹੱਥ ਚੁੱਕ ਕੇ ਬੋਲਾਂਗੇ hallelujah. ਤੇ ਕੀ ਹੋਇਆ? ਜਦੋਂ ਪਹਾੜ ਤੇ ਗਿਆ, ਉਹਨੇ ਉਸ ਨੂੰ ਬੰਨਿਆ, ਆਪਣੇ ਪੁੱਤਰ ਨੂੰ ਕੀ ਹੈ ਬੰਨਿਆ, ਤੇ ਜਦੋਂ ਬੰਨ ਕੇ ਉਹ ਛੁਰੀ ਮਾਰਨ ਲੱਗਾ ਤੇ ਦੂਤ ਨੇ ਉਸ ਦਾ ਹੱਥ ਫੜ ਲਿਆ। hallelujah. ਕਹਿੰਦਾ ਇਸ ਨੂੰ ਨਾ ਮਾਰ। ਖੁਦਾ ਨੇ ਆਖਿਆ ਉਹ ਦੇਖ, ਉਹ ਛਤਰਾ ਹੀ ਇੱਕ, ਕਹਿੰਦਾ ਜਾ ਉਹਨੂੰ ਕੁਰਬਾਨ ਕਰ। ਸਾਰੇ ਬੋਲਾਂਗੇ hallelujah. ਹੱਥ ਚੁੱਕ ਕੇ ਬੋਲਾਂਗੇ hallelujah. ਤੇ ਜਦੋਂ ਉਸਨੇ ਉਸਨੂੰ ਕੁਰਬਾਨ ਕੀਤਾ, ਹਨਾ, ਖੁਦਾ ਨੇ ਫਿਰ ਤੋਂ ਦੁਬਾਰਾ ਇੱਕ ਗੱਲ ਕਹੀ, ਉਹ ਮੈਂ ਚਾਹਾਂਗਾ ਕਿ ਤੁਸੀਂ ਪੜ੍ਹੋ ਉਸ ਵਚਨ ਨੂੰ।
hallelujah. ਅਸੀਂ ਪੜਾਂਗੇ, ਕੋਈ ਜਣਾ ਪੜ੍ਹ ਦਿਓ, 12 ਤੋਂ ਪੜ੍ਹ ਦਿਓ। ਉਤਪਤ ਉਹਦਾ 22 ਅਧਿਆਇ, ਉਹਦੀ 12 ਆਇਤ।
ਪਰ ਉਹ ਸੱਚਮੁੱਚ ਮੇਰੀ ਭੈਣ ਹੈ।
ਕੀ ਕਰਨ ਦੀ ਹੈ ਤੂੰ? ਆ ਫੜ Bible, 22 ਦੀ 12।
ਉਸ ਆਖਿਆ, ਤੂੰ ਇਸ ਮੁੰਡੇ ਨੂੰ ਹੱਥ ਨਾ ਲਾ ਅਤੇ ਨਾ ਹੀ ਉਸ ਨਾਲ ਕੁਝ ਕਰ।
ਹਾਂਜੀ,
ਹੁਣ ਮੈਂ ਜਾਣ ਗਿਆ ਹਾਂ ਕਿ ਤੂੰ ਪਰਮੇਸ਼ਰ ਤੋਂ ਭੈ ਖਾਂਦਾ ਹੈ,
ਹਾਂ, ਤੂੰ ਪਰਮੇਸ਼ਰ ਤੋਂ ਕੀ ਖਾਂਦਾ ਹੈ? ਭੈ। ਤੂੰ ਆਪਣੇ ਪੁੱਤਰ ਦਾ ਵੀ ਸਰਫਾ ਨਹੀਂ ਕੀਤਾ। ਅੱਗੇ ਲਿਖਿਆ, ਹਾਂਜੀ ਪੜ੍ਹਿਓ।
ਕਿਉਂ ਜੋ ਤੈਂ ਆਪਣੇ ਪੁੱਤਰ, ਹਾਂ, ਆਪਣੇ ਇਕਲੌਤੇ ਪੁੱਤਰ ਦਾ ਵੀ ਮੈਥੋਂ ਸਰਫਾ ਨਹੀਂ ਕੀਤਾ।
hallelujah. ਤੂੰ ਆਪਣੇ ਪੁੱਤਰ ਦਾ ਵੀ ਨਹੀਂ ਸਰਫਾ ਕੀਤਾ ਮੇਰੇ ਤੋਂ, ਇਕਲੌਤੇ ਪੁੱਤਰ ਦਾ ਲਿਖਿਆ ਹੈ। hallelujah. ਦੇਖੋ ਕਲਾਮ ਦੇ ਵਿੱਚ ਲਿਖਿਆ, ਜਿਹੜਾ ਆਪਣੇ ਮਾਂ ਪਿਓ ਤੇ ਧੀਆਂ ਪੁੱਤਰਾਂ ਤੋਂ ਵੱਧ ਮੈਨੂੰ ਪਿਆਰ ਕਰਦਾ ਉਹ ਮੇਰਾ ਹੈ। ਜਿਹੜਾ ਇਸ ਤਰ੍ਹਾਂ ਵੀ ਆਪਣੇ ਧੀਆਂ ਪੁੱਤਰਾਂ ਨੂੰ ਜ਼ਿਆਦਾ ਪਿਆਰ ਕਰਦਾ ਹੈ, ਆਪਣੇ ਮਾਂ ਪਿਓ ਨੂੰ ਜ਼ਿਆਦਾ ਪਿਆਰ ਕਰਦਾ ਮੇਰੇ ਤੋਂ ਜ਼ਿਆਦਾ, ਉਹ ਮੇਰਾ ਨਹੀਂ। ਸਾਰੇ ਬੋਲਾਂਗੇ hallelujah, ਹੱਥ ਚੁੱਕ ਕੇ ਬੋਲਾਂਗੇ hallelujah. ਪਰ ਇਹਦੀਆਂ ਜਦੋਂ ਆਤਮਿਕ ਅੱਖਾਂ ਖੁੱਲੀਆਂ, ਖੁਦਾ ਨੇ ਫੇਰ ਇਹਨੂੰ ਪਰਖਿਆ ਤੇ ਇਸ ਨੂੰ ਆਖਿਆ ਕਿ ਆਪਣੇ ਪੁੱਤਰ ਨੂੰ ਕੀ ਹੈ, ਮੈਨੂੰ ਦੇ ਦੇ। ਉਹ ਵੀ ਸਰਫਾ ਨਹੀਂ ਕੀਤਾ। hallelujah, ਸਰਫਾ ਨਹੀਂ ਕੀਤਾ। ਜਦੋਂ ਇਹਨੇ ਸਰਫਾ ਨਹੀਂ ਕੀਤਾ, ਅੱਗੇ ਜਾ ਕੇ ਲਿਖਿਆ ਹੈ ਕਿ ਪਰਮੇਸ਼ਰ ਨੇ ਉਹਨੂੰ ਆਖਿਆ ਤੂੰ ਤੇ ਆਪਣੇ ਪੁੱਤਰ ਦਾ ਵੀ ਸਰਫਾ ਨਹੀਂ ਕੀਤਾ। ਅੱਗੇ ਪੜ੍ਹਿਓ।
ਜਦ ਅਬਰਾਹਾਮ ਨੇ ਆਪਣੀਆਂ ਅੱਖਾਂ ਚੁੱਕ ਕੇ ਡਿੱਠਾ ਤਾਂ ਵੇਖੋ, ਉਹਦੇ ਪਿੱਛੇ ਇੱਕ ਛਤਰਾ ਸੀ ਜਿਹਦੇ ਸਿੰਗ ਇੱਕ ਝਾੜੀ ਵਿੱਚ ਫਸੇ ਹੋਏ ਸਨ।
ਹਾਂਜੀ,
ਤਾਂ ਅਬਰਾਹਾਮ ਗਿਆ ਔਰ ਛਤਰੇ ਨੂੰ ਫੜ ਕੇ ਲੈ ਆਂਦਾ ਔਰ ਉਸ ਨੂੰ ਆਪਣੇ ਪੁੱਤਰ ਦੀ ਥਾਂ ਹੋਮ ਦੀ ਬਲੀ ਚੜਾਇਆ। ਤਾਂ ਅਬਰਾਹਾਮ ਨੇ ਉਸ ਥਾਂ ਦਾ ਨਾਂ ਯਹੋਵਾ ਯਿਰੇ ਰੱਖਿਆ, ਜਿਹੜਾ ਅੱਜ ਤੀਕ ਅਖੀਂਦਾ ਹੈ ਕਿ ਯਹੋਵਾ ਦੇ ਪਰਬਤ ਉੱਤੇ ਦਿੱਤਾ ਜਾਵੇਗਾ।
ਹਾਂਜੀ, ਅੱਗੇ। ਅੱਗੇ ਅੱਗੇ ਪੜ੍ਹੀ ਜਾ।
ਫਿਰ ਯਹੋਵਾ ਦੇ ਦੂਤ ਨੇ ਆਕਾਸ਼ੋਂ ਅਬਰਾਹਾਮ ਨੂੰ ਦੂਜੀ ਵਾਰ ਸੱਦਿਆ ਅਤੇ ਆਖਿਆ, ਮੈਂ ਆਪ ਆਪਣੀ ਸਹੁੰ ਖਾਧੀ ਹੈ।
ਹਾਂਜੀ, ਹਾਂਜੀ, hallelujah. ਮੈਂ ਆਪ ਆਪਣੀ ਕੀ ਖਾਧੀ ਹੈ? ਕਿਸਨੇ ਆਖਿਆ? ਯਹੋਵਾ ਦੇ ਸਵਰਗਦੂਤ ਨੇ, ਮੈਂ ਆਪ ਆਪਣੀ ਸਹੁੰ ਖਾਧੀ ਹੈ। ਅੱਗੇ ਯਹੋਵਾ ਦਾ ਵਾਕ ਹੈ,
ਯਹੋਵਾ ਦਾ ਵਾਕ ਹੈ, ਕਿਉਂ ਜੋ ਤੈਂ ਇਹ ਕੰਮ ਕੀਤਾ
ਕਿਉਂ ਜੋ ਤੈਂ ਇਹ ਕੰਮ ਕੀਤਾ,
ਅਤੇ ਆਪਣੇ ਪੁੱਤਰ ਸਗੋਂ ਆਪਣੇ ਇਕਲੌਤੇ ਦਾ ਵੀ ਸਰਫਾ ਨਹੀਂ ਕੀਤਾ,
ਹਾਂਜੀ, ਆਪਣੇ ਇਕਲੌਤੇ ਪੁੱਤਰ ਦਾ ਵੀ ਸਰਫਾ ਨਹੀਂ ਕੀਤਾ। ਅੱਗੇ,
ਸੋ ਮੈਂ ਤੈਨੂੰ ਬਰਕਤਾਂ ਤੇ ਬਰਕਤਾਂ ਦਿਆਂਗਾ।
ਹਾਂਜੀ, ਮੈਂ ਤੈਨੂੰ ਬਰਕਤਾਂ ਤੇ ਬਰਕਤਾਂ ਦਿਆਂਗਾ। hallelujah. ਮੈਂ ਤੈਨੂੰ ਕੀ ਹੈ? ਬਰਕਤਾਂ ਤੇ ਬਰਕਤਾਂ, ਕਿਉਂਕਿ ਤੂੰ ਆਪਣੀ ਇਕਲੌਤੇ ਪੁੱਤਰ ਦਾ ਵੀ ਸਰਫਾ।
ਪਰ ਸਾਡੇ ਵਿੱਚੋਂ ਕਿੰਨੇ ਨੇ ਜਿੰਨੇ ਤੜਕੇ ਸੁੱਤੇ ਪਏ ਨਹੀਂ ਉੱਠਦੇ? hallelujah. ਦੁਆ ਹੀ ਨਹੀਂ ਕਰਦੇ, ਬੰਦਗੀ ਨਹੀਂ ਆਉਂਦੇ। ਕਈਆਂ ਨੇ ਪ੍ਰੋਗਰਾਮ ਹੀ ਐਤਵਾਰ ਰੱਖੇ ਹੁੰਦੇ ਆ, ਵਿਆਹ ਹੀ ਐਤਵਾਰ ਰੱਖੇ ਹੁੰਦੇ ਆ। hallelujah. ਜ਼ੋਰ ਨਾਲ ਬੋਲਾਂਗੇ hallelujah. ਸਰਫਾ ਹੀ ਸਰਫਾ ਕਰੀ ਜਾਂਦੇ ਕਈ। ਦੇਖੋ, ਜੇ ਤੁਸੀਂ ਪਹਿਲ ਦੋਗੇ ਖੁਦਾ ਨੂੰ, ਆਪਣੇ ਜਾਨ ਤੋਂ ਵੀ ਜ਼ਿਆਦਾ ਖੁਦਾ ਨੂੰ ਪਿਆਰ ਕਰੋਗੇ, ਆਪਣੇ ਬੱਚਿਆਂ ਤੋਂ ਵੀ ਜ਼ਿਆਦਾ ਖੁਦਾ ਨੂੰ ਪਿਆਰ ਕਰੋਗੇ, ਆਪਣੇ ਮਾਂ ਪਿਓ ਤੋਂ ਵੀ ਜ਼ਿਆਦਾ ਖੁਦਾ ਨੂੰ ਪਿਆਰ ਕਰੋਗੇ, ਮੈਂ ਤੁਹਾਨੂੰ ਦੱਸਦਾ ਖੁਦਾ ਤੁਹਾਨੂੰ ਬਰਕਤਾਂ ਤੇ ਬਰਕਤਾਂ ਦੇਵੇਗਾ। ਸਾਰੇ ਬੋਲਾਂਗੇ hallelujah. ਹੱਥ ਚੁੱਕ ਕੇ ਬੋਲਾਂਗੇ hallelujah. ਅੱਗੇ ਵੀ ਪੜ੍ਹਨੀ ਇੱਕ ਆਇਤ, ਹਾਂਜੀ ਪੜ੍ਹੋ।
ਮੈਂ ਤੇਰੀ ਅੰਸ਼ ਨੂੰ
ਮੈਂ ਤੇਰੀ ਅੰਸ਼ ਨੂੰ
ਆਕਾਸ਼ ਦੇ ਤਾਰਿਆਂ ਜਿੰਨੀ ਔਰ ਸਮੁੰਦਰ ਦੇ ਕੰਢੇ ਦੀ ਰੇਤ ਵਾਂਗੂ
ਹਾਂ, ਆਕਾਸ਼ ਦੇ ਤਾਰਿਆਂ ਜਿੰਨੀ ਅਤੇ ਸਮੁੰਦਰ ਦੇ ਰੇਤ ਦੇ ਕੰਢੇ ਜਿੰਨੀ
ਅੱਤ ਵਧਾਵਾਂਗਾ।
ਅੱਤ ਵਧਾਵਾਂਗਾ। ਅੱਗੇ।
ਅਰ ਤੇਰੀ ਅੰਸ਼
ਤੇਰੀ ਅੰਸ਼
ਆਪਣੇ
ਆਪਣੇ ਵੈਰੀਆਂ ਦੇ ਫਾਟਕ ਉੱਤੇ ਕਬਜ਼ਾ ਕਰੇਗੀ। hallelujah. ਸਮਝ ਆਈ ਕਿਸੇ ਨੂੰ? ਖੁਦਾ ਦੀ ਬਰਕਤ ਤੁਹਾਡੇ ਬੱਚਿਆਂ ਦੇ ਨਾਲ ਵੀ ਹੋਵੇਗੀ। ਜੇ ਤੁਸੀਂ ਚਾਹੁੰਦੇ ਹੋ ਕਿ ਤੁਹਾਡੇ ਬੱਚੇ ਫਸਟ ਹੋਣ, ਹਰ ਇੱਕ ਜਗ੍ਹਾ ਦੇ ਉੱਤੇ ਅੱਗੇ ਹੋਣ, hallelujah, ਫਿਰ ਪਹਿਲ ਕਿਹਨੂੰ ਦੇਣੀ ਹੈ? ਖੁਦਾ ਨੂੰ ਦੇਣੀ। ਸਾਰੇ ਬੋਲਾਂਗੇ hallelujah. ਹੱਥ ਚੁੱਕ ਕੇ ਬੋਲਾਂਗੇ hallelujah. ਮੈਨੂੰ ਪਤਾ ਬੱਚੇ ਸਾਰਿਆਂ ਨੂੰ ਪਿਆਰੇ ਹੁੰਦੇ, ਤੁਹਾਡੇ ਵੀ ਬਹੁਤ ਸਾਰੇ ਲੋਕ ਇਹੋ ਜਿਹੇ ਹੋਣੇ ਪਿਆਰੇ ਹੋਣੇ, ਤੁਹਾਨੂੰ ਆਪਣੇ ਯਾਰ ਦੋਸਤ ਪਿਆਰੇ ਲੱਗਦੇ ਹੋਣਗੇ। hallelujah. ਆਪਣੇ ਮਾਂ ਪਿਓ ਨਾਲ ਤੁਹਾਡਾ ਬਹੁਤ ਤੇਹ ਹੋਏਗਾ, ਪਰ ਮੈਂ ਤੁਹਾਨੂੰ ਦੱਸ ਦਵਾਂ ਇਹ ਸਭ ਕੁਝ ਖੁਦਾ ਦਾ ਹੀ ਹੈ ਜੋ ਵੀ ਤੁਹਾਡੇ ਕੋਲ ਹੈਗਾ। ਸਾਰੇ ਬੋਲਾਂਗੇ hallelujah. ਜੇ ਅੱਜ ਤੁਹਾਡੇ ਕੋਲ ਬੱਚੇ ਨੇ, ਇਹ ਵੀ ਖੁਦਾ ਦੇ ਨੇ। ਕੀ ਤੁਸੀਂ ਪਾਲ ਸਕਦੇ ਆਪਣੇ ਬੱਚਿਆਂ ਨੂੰ? ਕੋਈ ਪਾਲ ਸਕਦਾ ਆਪਣੇ ਬੱਚਿਆਂ ਨੂੰ? ਖੁਦਾ ਤਾਕਤ ਦੇਗਾ, ਹਿੰਮਤ ਦੇਗਾ ਤੇ ਫੇਰ ਹੀ ਅਸੀਂ ਪਾਲ ਸਕਦੇ ਹਾਂ। hallelujah. ਜੇ ਸਾਡੇ ਸਵਾਸ ਅੱਜ ਨਿਕਲ ਜਾਣ ਤੇ ਕੱਲ੍ਹ ਨੂੰ ਸਾਡੇ ਬੱਚਿਆਂ ਨੂੰ ਕੌਣ ਵੇਖੇਗਾ? ਖੁਦਾ ਹੀ ਦੇਖੇਗਾ। hallelujah. ਇੰਪੋਰਟੈਂਸ ਪਹਿਲਾਂ ਦਿਓ ਖੁਦਾ ਨੂੰ, ਪਹਿਲ ਖੁਦਾ ਨੂੰ ਦਿਓ। ਖੁਦਾ ਨੂੰ ਕਹੋ ਕਿ ਮੈਂ ਤੈਨੂੰ ਕੀ ਕਰਦਾ, ਪਿਆਰ ਕਰਦਾ। ਸਾਰੇ ਬੋਲਾਂਗੇ hallelujah. ਹੱਥ ਚੁੱਕ ਕੇ ਬੋਲਾਂਗੇ hallelujah. ਕਿਸੇ ਵੀ ਗੱਲ ਦਾ ਸਰਫਾ ਨਹੀਂ ਕਰਨਾ। ਅੱਜ ਹੀ ਤੈਅ ਕਰਕੇ ਜਾਓ ਕਿ ਖੁਦਾ ਮੈਂ ਤੇਰੀ ਆਰਾਧਨਾ ਦੇ ਵਿੱਚ ਸ਼ਾਮਲ ਹੋਵਾਂਗਾ, ਮੈਂ ਆਪਣੇ ਜੀਵਨ ਵਿੱਚ ਕਿਸੇ ਵੀ ਤਰ੍ਹਾਂ ਦਾ ਸਰਫਾ ਕਰਾਂਗਾ ਨਹੀਂ। ਸਮਝ ਆ ਗਈ ਹੈ? ਫੇਰ ਦੇਖਿਓ ਖੁਦਾ ਤੁਹਾਡੇ ਨਾਲ ਹੁੰਦਾ, ਆਸ਼ੀਸ਼ ਤੁਹਾਡੇ ਨਾਲ ਹੋਵੇਗੀ, ਤੁਹਾਡੇ ਬੱਚੇ ਵੀ ਤਰੱਕੀਆਂ ਕਰਨਗੇ, ਅੱਗੇ ਵਧਣਗੇ। hallelujah. ਇਹੀ ਕੁਝ ਚਾਹੀਦਾ ਆਪਾਂ ਨੂੰ।
ਕਿਸੇ ਵੀ ਗੱਲ ਦਾ ਸਰਫਾ ਨਹੀਂ ਕਰਨਾ। hallelujah. ਕਿਸੇ ਵੀ ਗੱਲ ਦਾ, ਫਿਰ ਖੁਦਾ ਤੁਹਾਨੂੰ ਉੱਚਾ ਕਰੇਗਾ। ਕੌਣ ਕੌਣ ਉੱਚਾ ਹੋਣਾ ਚਾਹੁੰਦਾ? ਸਾਰੇ ਹੀ ਹੋਣਾ ਚਾਹੁੰਦੇ ਜੀ ਮੈਂ, ਹਨਾ? hallelujah. ਦੋਵੇਂ ਹੱਥ ਖੜੇ ਕਰ ਲਓ ਭਲਾ ਜੀ। ਖੁਦਾ ਤੁਹਾਨੂੰ ਬਲੈਸ ਕਰੇ, ਆਸ਼ੀਸ਼ ਦੇਵੇ। hallelujah. ਕਿੰਨੇ ਜਣਾਂ ਨੂੰ ਸਮਝ ਆਈ ਮੇਰੀ ਗੱਲ ਦੀ? hallelujah. ਮੈਂ ਚਾਹੁੰਦਾ ਕਿ ਇਹ ਵਚਨ ਤੁਹਾਡੇ ਅੰਦਰ ਬੀਜ ਬੀਜਿਆ ਜਾਵੇ, ਇਹ ਵਧੇ ਫੁੱਲੇ, 100 ਗੁਣਾ ਫਲ ਲੈ ਕੇ ਆਵੇ। ਸਾਰੇ ਬੋਲਾਂਗੇ hallelujah. ਆਪਾਂ ਵਚਨ ਚੋਂ ਗੱਲਾਂ ਕੀਤੀਆਂ, ਕਿਤੋਂ ਬਾਹਰ ਕੀਤੀਆਂ ਨਹੀਂ। ਕੋਈ ਵੀ ਗੱਲ ਆਪਾਂ ਬਾਹਰੋਂ ਨਹੀਂ ਕੀਤੀ ਹੈਗੀ, ਆਪਾਂ ਵਚਨ ਚੋਂ ਕੀਤੀ ਆ। ਵਚਨ ਨੂੰ ਲੈ ਕੇ, ਵਚਨ ਨੇ ਵਧਾਉਣਾ ਸਾਨੂੰ, ਤਰੱਕੀਆਂ ਕਰਨੀਆਂ, ਕਿਉਂਕਿ ਕਲਾਮ 'ਚ ਲਿਖਿਆ ਹੈ ਕਿ ਕਈਆਂ ਨੇ ਘਰ ਆਪਣਾ ਰੇਤ ਤੇ ਬਣਾਇਆ ਹੈ, ਮੀਂਹ ਆਉਂਦੇ, ਹਨੇਰੇ ਆਉਂਦੇ, ਢਹਿ ਜਾਂਦੇ ਆ। ਤੇ ਕਈ ਜੇ ਆਪਾਂ ਚਟਾਨ ਤੇ ਘਰ ਪਾਵਾਂਗੇ ਨਾ, hallelujah, ਤੇ ਸਾਡਾ ਭਲਾ ਮੀਂਹ ਆ ਜਾਣ, ਤੂਫਾਨ ਆ ਜਾਣ, ਹਨੇਰੀਆਂ ਆ ਜਾਣ, ਸਾਡੇ ਘਰ ਢਹਿਣਗੇ। ਤੇ ਚਟਾਨ ਕੀ ਹੁੰਦਾ ਭਲਾ? ਖੁਦਾ ਦਾ ਕਲਾਮ। ਸਾਰੇ ਬੋਲਾਂਗੇ hallelujah. ਇਹ ਬੰਦੇ ਦੀ ਜਿਹਦੀ ਆਪਾਂ ਗੱਲ ਕੀਤੀ ਹੈ, ਇਹਦੇ ਜੀਵਨ ਦੇ ਵਿੱਚ ਮੀਂਹ, ਹਨੇਰੀਆਂ, ਤੂਫਾਨ ਸਭ ਕੁਝ ਆਇਆ ਸੀ ਇਹ, ਪਰ ਡਿੱਗਿਆ ਨਹੀਂ ਹੈ, ਖੁਦਾ ਵਿੱਚ ਬਣਿਆ ਰਿਹਾ। ਸਾਰੇ ਬੋਲਾਂਗੇ hallelujah. ਅੱਜ ਅਬਰਾਹਾਮ ਦੀ ਅੰਸ਼ ਕੀ ਕਿੰਨੀ ਹੋ ਗਈ ਹੈ, ਕੋਈ ਗਿਣ ਸਕਦਾ ਨਹੀਂ। hallelujah. ਜ਼ੋਰ ਨਾਲ ਬੋਲਾਂਗੇ hallelujah. ਹੱਥ ਚੁੱਕ ਕੇ ਬੋਲਾਂਗੇ hallelujah. ਖੁਦਾ ਤੁਹਾਨੂੰ ਕੀ ਹੈ, ਇਸੇ ਪ੍ਰਕਾਰ ਵਧਾਵੇਗਾ ਜਦੋਂ ਤੁਸੀਂ ਖੁਦਾ ਨੂੰ ਪਹਿਲ ਦੋਗੇ, ਕਿਸੇ ਵੀ ਗੱਲ ਦਾ ਸਰਫਾ ਨਹੀਂ ਕਰੋਗੇ। hallelujah. ਮੈਂ ਕਿਸੇ ਵੀ ਗੱਲ ਦਾ ਸਰਫਾ ਨਹੀਂ ਕਰਾਂਗਾ। hallelujah. ਖੁਦਾ ਦੀ ਇਬਾਦਤ ਕਰਨ ਦੇ ਲਈ ਮੈਂ ਕਿਸੇ ਵੀ ਗੱਲ ਦਾ ਸਰਫਾ ਨਹੀਂ ਕਰਾਂਗਾ। hallelujah. ਜ਼ੋਰ ਨਾਲ ਬੋਲਾਂਗੇ hallelujah. ਸਾਰੇ ਮੇਰੇ ਪਿੱਛੇ ਬੋਲੋ, ਮੈਂ ਖੁਦਾ ਦੀ ਇਬਾਦਤ ਕਰਨ ਲਈ
ਮੈਂ ਖੁਦਾ ਦੀ ਇਬਾਦਤ ਕਰਨ ਲਈ
ਕਿਸੇ ਵੀ ਗੱਲ ਦਾ ਸਰਫਾ ਨਹੀਂ ਕਰਾਂਗਾ। hallelujah. ਜ਼ੋਰ ਨਾਲ ਬੋਲਾਂਗੇ hallelujah.
hallelujah.
ਪਹਿਲ ਦਿਓ ਖੁਦਾ ਨੂੰ। ਸਵੇਰ ਉੱਠਦੇ ਹੀ ਖੁਦਾ ਦੇ ਅੱਗੇ ਬਹਿ ਜਾਓ, ਗੋਡੇ ਟੇਕੋ, ਪ੍ਰਾਰਥਨਾ ਕਰੋ। hallelujah. ਵਚਨ ਪੜ੍ਹੋ। ਸਾਰਿਆਂ ਨੂੰ ਪਿੱਛੇ ਕਰ ਦਈਏ। ਕੋਈ ਵੀ ਤੁਹਾਨੂੰ ਦੇਖੋ, ਇੱਕ ਤੇ ਕ੍ਰਿਸਚਨ ਲੋਕ ਹੈ ਨਾ ਜਿਹੜੇ ਮਸੀਹ ਲੋਕ ਆ, hallelujah, ਇਹ ਖੁਦਾ ਦੇ ਵਿੱਚ ਕਿਉਂ ਨਹੀਂ ਅੱਗੇ ਵਧਦੇ, ਕਿਉਂ ਨਹੀਂ ਇਹ ਤਰੱਕੀਆਂ ਕਰਦੇ? ਦੇਖੋ, ਗੱਲ ਸੁਣੋ ਮੇਰੇ ਧਿਆਨ ਨਾਲ। ਕਿੰਨਿਆਂ ਨੂੰ ਪਤਾ ਹੈ ਕਿ ਸਾਡਾ ਜਿਹੜਾ ਪਵਿੱਤਰ ਮੇਲਾ ਐਤਵਾਰ ਹੁੰਦਾ ਹੈ, ਕਲਾਮ ਦੇ ਵਿੱਚ ਸ਼ਬਤ ਦੇ ਦਿਹਾੜੇ ਨੂੰ ਪਵਿੱਤਰ ਮੇਲਾ ਆਖਿਆ ਜਾਂਦਾ ਹੈ। hallelujah. ਅਸੀਂ ਸੰਡੇ ਨੂੰ ਖੁਦਾ ਦੀ ਵਰਸ਼ਿਪ ਕਰਦੇ ਹਾਂ। ਕੌਣ ਕੌਣ ਬੰਦਗੀ ਦੇ ਵਿੱਚ ਸ਼ਾਮਲ ਹੁੰਦਾ ਹੈ ਹਰ ਐਤਵਾਰ? ਦੇਖੋ, ਐਤਵਾਰ ਕੋਈ ਵੀ ਹੋਵੇ, ਉਹਨੂੰ ਕਹੋ ਵੀ ਐਤਵਾਰ ਅਸੀਂ ਪ੍ਰੋਗਰਾਮ ਵਿੱਚ ਸ਼ਾਮਲ ਨਹੀਂ ਹੋ ਸਕਦੇ, ਸੌਰੀ। hallelujah. ਸਾਡਾ ਖੁਦਾ ਜਿਹੜਾ ਉਹ ਬੜਾ ਡਿਸਪਲਿਨ ਵਾਲਾ ਖੁਦਾ ਹੈ। hallelujah. ਤੁਹਾਨੂੰ ਪਤਾ ਹੈ ਮੂਸਾ ਨੂੰ ਖੁਦਾ ਨੇ ਬੰਦਗੀ ਕਰਨਾ ਸਿਖਾਇਆ ਹੈ। ਕੀ ਕਰਨਾ ਸਿਖਾਇਆ? ਬੰਦਗੀ ਕਰਨਾ। ਤੁਹਾਨੂੰ ਪਤਾ ਹੈ, ਜਦੋਂ ਖੁਦਾ ਨੇ ਉਸ ਨੂੰ ਦਰਸ਼ਨ ਦਿੱਤਾ ਜਲਦੀ ਝਾੜੀ ਦੇ ਵਿੱਚੋਂ। ਉਸਨੇ ਮੂਸਾ ਨੂੰ ਕੀ ਆਖਿਆ? ਮੂਸਾ ਉਤਰਾ ਹੀ ਤੁਰਿਆ ਆਉਂਦਾ ਸੀ ਚੱਪਲਾਂ ਲੈ ਕੇ, ਹਨਾ? ਚੱਪਲਾਂ ਪਾਈਆਂ ਸੀ ਉਹਨੇ, ਤੇ ਜਿੱਥੇ ਖੁਦਾ ਦੀ ਪਵਿੱਤਰ ਹਜ਼ੂਰੀ ਸੀ ਉੱਤੇ ਚੜ੍ਹ ਚੱਲਿਆ ਤੇ ਖੁਦਾ ਕਹਿੰਦਾ, ਆਪਣੀ ਜੁੱਤੀ ਇੱਥੇ ਉਤਾਰ, ਫੇਰ ਅੱਗੇ ਆ। ਸਾਰੇ ਬੋਲਾਂਗੇ hallelujah. ਪਰਮੇਸ਼ਰ ਨੇ ਉਹਨੂੰ ਸਿਖਾਇਆ ਕਿ ਤੂੰ ਬੰਦਗੀ ਕਿਵੇਂ ਕਰਨੀ ਹੈ। hallelujah. ਸਹੀ ਹੈ ਨਾ? ਕਿ ਤੂੰ ਮੇਰੀ ਭਗਤੀ ਕਿਵੇਂ ਕਰਨੀ ਹੈ, ਉਹਨੂੰ ਸਿਖਾਇਆ ਉਸਨੇ। ਸਿਖਾਉਂਦਾ ਹੀ ਰਿਹਾ ਉਹ, ਕਿੱਥੇ ਟੈਂਟ ਲਾਉਣਾ ਹੈ, ਕਿਵੇਂ ਬਲੀਆਂ ਚੜਾਉਣੀਆਂ, ਕਿਵੇਂ ਕੁਰਬਾਨੀਆਂ ਚੜਾਉਣੀਆਂ। ਸਾਰੇ ਬੋਲਾਂਗੇ hallelujah. ਹੱਥ ਚੁੱਕ ਕੇ ਬੋਲਾਂਗੇ hallelujah. ਜ਼ੋਰ ਨਾਲ ਬੋਲਾਂਗੇ hallelujah. ਮੈਂ ਨਹੀਂ ਚਾਹੁੰਦਾ ਕਿ ਵਚਨ ਲੰਮਾ ਹੋ ਜਾਏ, ਆਪਾਂ ਇੱਥੇ ਹੀ ਕਨਕਲੂਡ ਕਰਾਂਗੇ ਇਸ ਨੂੰ। ਆਪਾਂ ਸਾਰੇ ਜਣੇ ਆਪਣੀ ਜਗ੍ਹਾ ਤੇ ਖੜੇ ਹੋਵਾਂਗੇ।